ਮੇਰੀ ਗੱਲ ਸੁਣਿਓ ਹਾਂ।
ਹਾਂ, ਕੀ ਗੱਲ ਵਾ?
ਰਾਤੀ ਤੇ ਤੁਸੀਂ ਬੜੇ ਲੇਟ ਹੋ ਗਏ ਆਉਂਦੇ ਆਉਂਦੇ।
ਹੂੰ।
ਤੇ ਮੈਨੂੰ ਹੁਣ ਇਹ ਦੱਸੋ ਚੰਗੀ ਤਰ੍ਹਾਂ ਵੀ ਕਿੱਦਾਂ ਦਾ ਏਜੰਟ ਸੀ, ਕੀ ਗੱਲਬਾਤ ਸੀਗੀ ਹੋਈ ਤੁਹਾਡੀ?
ਯਾਰ, ਉਹ ਨਾ ਗੁਰਸਿੱਖ ਬੰਦਾ ਵਾ।
ਅੱਛਾ।
ਬੰਦਾ ਚੰਗਾ ਵਾ ਤੇ ਕਹਿੰਦਾ ਸੀ ਵੀ ਕੰਮ ਤੁਹਾਡਾ ਹੋ ਜਾਊਗਾ।
ਹਾਂ। ਅੱਛਾ, ਉਹਨੂੰ ਪੁੱਛਣਾ ਕਿ ਖਤਰੇ ਵਾਲੀ ਗੱਲ ਤਾਂ ਨਹੀਂ ਗੀ?
ਉਹਨੇ ਰੁਪਈਆ ਦਿੱਤਾ ਸਾਨੂੰ 45 ਲੱਖ।
45 ਲੱਖ?
45 ਲੱਖ, ਠੀਕ ਆ।
ਹਾਂ।
ਉਹ ਸੰਨੀ, ਓਏ ਹਾਂ, ਡੰਗਰ ਪੱਠੇ ਬਾਅਦ ਚ, ਪਹਿਲਾਂ ਗੱਲ ਸੁਣ ਇੱਧਰ ਆ।
45 ਲੱਖ?
ਆਹੋ।
ਹਾਂਜੀ।
ਤੇ ਆ ਦਸਵਾਂ ਆਪਣੀ ਨੂੰ ਗੱਲ, ਮੈਂ ਉਹਨੂੰ 45 ਲੱਖ ਰੁਪਈਆ ਮੰਗਿਆ ਵਾ।
ਕੀ ਹੋਇਆ?
ਪਿਓ ਤੇਰਾ ਦੱਸਣ ਡਿਆ 45 ਲੱਖ ਵਾ, ਵੇ ਠੀਕਰਾ ਵਾ।
ਉਹ ਮਾਤਾ, ਸਾਨੂੰ ਇੱਥੇ ਜਾਏ ਪਤਾ ਲੱਗਾ ਤੇ ਪਰ ਆਂਦਾ ਵਾ ਵੀ ਫਲੈਟ ਸਿੱਧੀ ਹੋਊਗੀ।
ਵੀ ਉਹਨੂੰ ਚੰਗੀ ਤਰ੍ਹਾਂ ਪੁੱਛ ਲੈ, ਖਤਰੇ ਵਾਲੀ ਗੱਲ ਤਾਂ ਨਹੀਂ ਗੀ?
ਉਹ ਨਹੀਂ ਨਹੀਂ, ਬਾਪੂ ਵੀ ਉੱਥੇ ਹੀ।
ਉਹ ਦੱਸਾਂ ਗੱਲ ਕੀ ਹੋਈ ਉਤਨਾ ਮੈਂ ਸਿੱਧੀ। ਉਹ ਕਹਿੰਦਾ ਵੀ ਮੈਂ ਇੰਨੇ ਪੈਸੇ ਲੈਣੇ ਆ। ਮੈਂ ਕਿਹਾ ਵੀ ਕਿੱਲਾ ਸਾਡੇ ਕੋਲ ਆ ਪੈਲੀ ਦਾ ਇੱਕ, ਅਸੀਂ ਉਹਦੇ 'ਚ ਹੀ ਠੇਕਾ ਕਰਨਾ ਵਾ ਸਾਰਾ। ਮੈਨੂੰ ਨਹੀਂ ਪਤਾ ਵੀ ਉਹ 35 ਦਾ ਵਾ ਕਿ ਜਾਂ 40 ਦਾ ਵਾ।
ਓਏ ਉਹ ਆਂਦਾ ਸੀਗਾ ਵੀ 4-5 ਲੱਖ ਮੈਨੂੰ ਦੇ ਦਿਓ ਗੇਤਾ।
ਗੇਤਾ।
ਗੇਤਾ ਦੇ ਦਈਏ।
ਆਪਾਂ ਕਿਹਾ ਸਾਡੇ ਕੋਲ ਨਹੀਂ ਕੱਖ ਵੀ ਹੈਗਾ।
ਮੈਂ ਵੀ ਪੈਲੀ ਸਾਡੀ ਹੈਗੀ ਆ ਰੋਡ ਦੇ ਉੱਤੇ।
ਅੱਛਾ।
ਆਹੋ, ਤੇ ਕਹਿੰਦਾ ਸੀ ਮੈਂ ਆਪਣਾ ਬੰਦਾ ਘਲਾਊਂਗਾ ਤੇ ਉਹ ਵੇਖੂਗਾ ਤੇ ਫੇਰ ਰੇਟ ਲਾਊਗਾ ਤੇ ਫੇਰ ਦੱਸੂਗਾ ਵੀ ਉਹ ਇੰਨੇ ਕੁ ਦੀ ਪੈਲੀ ਤੇ ਫੇਰ ਤੁਹਾਡਾ ਉੱਕਾ ਮੁੱਕਾ ਹੀ ਮੈਂ ਕਰ ਦੂੰਗਾ ਕਿੱਲੇ ਦੇ ਵਿੱਚ ਹੀ।
ਬਾਕੀ ਮਾਤਾ, ਜਿਹੜਾ ਏਜੰਟ ਵਾ ਨਾ, ਬੰਦਾ ਹੈ ਤੇ ਗੁਰਸਿੱਖ ਵਾ। ਹਾਂ, ਉਹਨੇ ਸਾਨੂੰ ਆਪਣੇ ਘਰ ਹੀ ਸੱਦ ਲਿਆ ਸੀ।
ਆਹੋ।
ਅੱਛਾ, ਤੇ ਘਰੇ ਗਏ ਸੀ?
ਆਂਦਾ ਤੇ ਘਰ ਹੀ ਆ।
ਉਹ ਜਿੱਥੇ ਉਹਦੀ ਦੁਕਾਨ ਸੀ ਨਾ, ਜਿੱਥੇ ਕੰਮ ਕੁਮ ਕਰਦਾ ਵਾ, ਉੱਥੇ ਹੈ ਨਹੀਂ ਸੀ ਤੇ ਠੀਕ ਨਹੀਂ ਸੀ ਉਹ।
ਆਹੋ। ਅੱਛਾ। ਹਾਂ।
ਤੇ ਮੈਂ ਫਿਰ ਮਿੰਨਤ ਤਰਲਾ ਕੀਤਾ ਇਹਨਾਂ ਨੇ ਨਿਆਣਿਆਂ ਨੇ ਵੀ ਅਸੀਂ ਏਡੀ ਦੂਰੋਂ ਆਏ ਆ ਤੇ ਸਾਨੂੰ ਤੇ ਫੇਰਾ ਪੈ ਜਾਣਾ ਵਾ। ਤੇ ਕਹਿੰਦਾ ਵੀ ਹੁਣ ਤੁਸੀਂ ਇਸ ਤਰ੍ਹਾਂ ਕਰੋ, ਉਹਨੇ ਫਿਰ ਆਪਣੀ ਗਲੀ ਦਾ ਨੰਬਰ ਨੰਬਰ ਦੱਸਿਆ ਗਲੀ ਦਾ।
ਅੱਛਾ। ਹੂੰ।
ਤੇ ਫਿਰ ਉਹ ਤੋਂ ਪੁੱਛ ਗਿੱਛ ਕੇ ਤੇ ਫਿਰ ਭਰਾ ਦੇ ਘਰ ਗਏ।
ਗੱਲ ਤੇ ਉਹਨੇ ਸਾਡੀ ਧਿਆਨ ਨਾਲ ਸੁਣੀ ਸੀ।
ਆਹੋ।
ਅੱਛਾ।
ਆਹੋ।
ਤੇ ਕੀ ਆਂਦਾ, ਕੰਮ ਹੋ ਜਾਊਗਾ?
ਉਹ ਆਂਦਾ ਵੀ ਇੱਕ ਵਾਰੀ ਜਾਣ ਦੀ ਦੇਰ ਆ ਬਸ, ਸਿੱਧੀ ਫਲੈਟ ਕਰੂੰ ਤੁਹਾਡੀ ਮੈਂ।
ਅੱਛਾ।
ਆਹੋ, ਤੇ ਕਹਿਣ ਡਿਆ ਵੀ ਕੋਈ ਅੱਗਾ ਪਿੱਛਾ ਪੈਂਦਾ ਹੈ ਉਹਨੂੰ ਘਲਾਉਣਾ ਵਾ।
ਠੀਕ ਵਾ।
ਮੈਂ ਕਿਹਾ ਮੇਰੀ ਸੁਣ ਲੈ ਗੱਲ, ਇਹਨਾਂ ਨੂੰ ਜਿਹੜੇ ਜਹਾਜ਼ 'ਚ ਘਲਾਉਣਾ ਨਾ ਇਕੱਠੇ ਘਲਾਵੀਂ।
ਆਹੋ, ਹਾਂ, ਗੱਲ ਪੱਕੀ ਕਰ ਲੈਣੀ ਸੀ।
ਆਹੋ, ਇਹ ਨਹੀਂ, ਇਹ ਪਹਿਲੋਂ ਉਹਦਾ ਉਹਨੇ ਗੱਲ ਕੀਤੀ ਆ। ਮੈਂ ਕਿਹਾ ਵੀ ਗੱਲ ਉਹਨੇ ਕਿਹੜੀ, ਉਹਨੇ ਕਿਹੜਾ ਵੀ ਸਵੇਰੇ ਚੱਲ ਜਾਣਾ।
ਹੂੰ।
ਹੂੰ।
ਤੇ ਮੈਂ ਕਿਹਾ ਉਹ ਵੀ ਹਫਤਾ ਖੰਡ ਲੇਟ ਹੋ ਜਾਊਗਾ, ਕੋਈ ਗੱਲ ਨਹੀਂ ਗੀ।
ਤੁਸੀਂ ਉਹਨੂੰ ਕਹਿਣਾ ਸੀ ਸਾਇਰਸ ਨੂੰ ਵੀ ਤੂੰ ਕਹਿ ਮੈਂ ਨਾਲ ਹੀ ਜਾਣਾ ਇਹਦੇ।
ਉਹ ਨਹੀਂ ਕਿਹਾ ਉਹਨੇ।
ਓਏ ਉਹਨੇ ਕਿਹਾ
ਅੱਛਾ।
ਆਂਦਾ ਮੈਂ ਰੁਕ ਜੂੰਗਾ।
ਵਾ ਵੀ ਸਾਡੀ ਇਕੱਠੀ ਬਣਾਉਂਦੇ।
ਅੱਛਾ।
ਆਹੋ।
ਪਤਾ ਕੀ ਗੱਲ ਆ, ਉਹਦੇ ਨਾਲ ਜਾਊਗਾ ਤੇ ਸਾਨੂੰ ਫਿਕਰ ਨਾ ਹੋਊਗਾ ਕੋਈ, ਦੋਵੇਂ ਇਕੱਠੇ ਜਾਣਗੇ ਹੈਂ।
ਆਂਦਾ ਮੈਂ ਰੁਕ ਜੂੰਗਾ।
ਤੇ ਪਰ ਇੱਕ ਗੱਲ ਸੋਚ ਲਓ ਫੇਰ, ਕਿਤੇ ਧੋਖਾ ਤਾਂ ਨਾ ਹੋਊ ਸਾਡੇ ਨਾਲ?
ਹੂੰ।
ਇਹ ਨਾ ਹੋਵੇ ਸਾਡਾ ਕਿੱਲਾ ਵੀ ਜਾਂਦਾ ਰਵੇ ਤੇ ਤੂੰ ਵੀ ਨਾ ਬਾਹਰ ਪਹੁੰਚੇ।
ਉਹ ਨਹੀਂ ਮਾਤਾ,
ਉਹ ਨਹੀਂ ਨਹੀਂ, ਗਰੰਟੀ ਤੇ ਬੜੀ ਦਿੱਤੀ ਇਹਨੇ।
ਧੋਖੇ ਵਾਲਾ ਤਾਂ ਨਹੀਂ ਉਹ ਲੱਗਦਾ। ਬਾਕੀ ਕੋਈ ਨਾ, ਦਿਲ ਨਾ ਛੱਡ ਤੂੰ, ਕੁਛ ਨਹੀਂ ਹੁੰਦਾ, ਤਿਆਰੀ ਕਰੋ ਹੁਣ।
ਉਹ ਬਾਕੀ ਉਹ ਕਈਆਂ ਪਿੰਡਾਂ ਦਾ ਲਾਗੇ ਲਾਗੇ ਨੈਣ ਡਿਆ, ਉਹਦਾ ਮੁੰਡਾ ਵੀ ਘਲਾਇਆ। ਮੈਂ ਕਿਹਾ ਵੀ ਪਿੰਡਾਂ ਦਾ ਤੇ ਪਤਾ ਵੀ ਹੁਣ ਨਾਂ ਨੂੰ ਦਾ ਤੇ ਨੀਗਾ ਪਤਾ। ਮੈਂ ਕਿਹਾ ਜਿਹੜੇ ਪਿੰਡਾਂ ਦਾ ਨਾਂ ਲੈਂਦਾ ਸੀ ਲਾਗੇ ਛਾਗੇ ਦਾ।
ਚਲੋ ਕੋਈ ਨਹੀਂ, ਆਪੇ ਵਾਹਿਗੁਰੂ ਸਭ ਕੁਝ ਵਧੀਆ ਹੀ ਕਰੂਗਾ।
ਆਹੋ।
ਮਾਮੇ ਦਾ ਫੋਨ ਆਇਆ ਹੈ ਬਾਅਦ ਚ?
ਮਾਮੇ ਦਾ ਫੋਨ ਨਹੀਂ ਤੇਰੇ ਦਾ ਆਇਆ ਕੋਈ।
ਹਾਂ।
ਉਹ ਮੈਨੂੰ ਪਤਾ ਤੇਰੀ ਮਾਮੀ ਨੇ ਕਲੇਸ਼ ਪਾਤਾ ਹੋਣਾ ਘਰ ਵਿੱਚ, ਬਥੇਰੀ ਚੜੇਲ ਵਾ ਉਹ, ਬੋਲਣ ਲੱਗੀ ਤੇ ਵੇਂਦੀ ਕੁਛ ਨਹੀਂ, ਉਹਨੇ
ਹੂੰ।
ਸੰਨੀ ਸਿਆ, ਮੇਰੀ ਗੱਲ ਸੁਣ ਲਾ, ਮੈਂ ਨਾ ਚੱਲ ਥੋੜੇ ਬਹੁਤੇ ਮਿਲ ਜਾਣਗੇ, ਚੱਲ ਲੀੜਾ ਕੱਪੜਾ ਵੀ, ਟੈਚੀ ਟੂਚੀ ਵੀ ਲੈਣੇ ਕਿ ਨਹੀਂ?
ਡਰਦੇ ਨੇ ਫੋਨ ਨਹੀਂ ਕੀਤਾ।
ਉਹ ਬਾਪੂ, ਮੈਂ ਕੋਈ ਬਹੁਤਾ ਸਮਾਨ ਨਹੀਂ ਗਾ ਲਿਆਉਣਾ। ਆਹੋ, ਮੈਂ ਟੈਚੇ ਟੂਚਿਆਂ ਚੱਕਰਾਂ 'ਚ ਨਹੀਂ ਪੈਣਾ। ਸਾਡੇ ਕੋਲ ਕੀ ਅੱਗੇ?
ਓਏ ਆਹੋ, ਗੱਲ ਤੇ ਤੇਰੀ ਸਹੀ ਹੈ।
ਆਹੋ।
ਚੱਲ ਪੁੱਤ, ਇੱਕ ਅੱਧਾ ਟੈਚੀ ਤੇ ਲੈਣਾ ਹੀ ਪੈਣਾ ਵਾ।
ਉਹ ਮਾਤਾ, ਆਪਣੀ ਜੇਬ ਵੱਲ ਵੇਖ ਕੇ ਮੈਂ ਸੋਚਣਾ ਵਾ, ਠੀਕ ਆ?
ਉਹ ਮੇਰੀ ਗੱਲ ਸੁਣ ਲਾ, ਹੁਣ ਜਿਹੜੇ ਪੈਸੇ ਕੋ ਥੋੜੇ ਬਹੁਤੇ ਕੋਲ ਵੀ ਚਾਹੀਦੇ ਨਾ ਟੈਚੀ ਲਈ ਤੇ ਜੇਬ ਤੇਰੀ ਜਿਹਦੇ ਕੋਲ ਦਵਾਨੀਆਂ ਚਾਰ ਚਾਹੀਦੀਆਂ ਕਿ ਨਹੀਂ?
ਹਾਂ, ਆਹ ਗੱਲ ਠੀਕ ਆ, ਨਾਲ ਲੈ ਜਾਊਂਗਾ। ਜਿਹੜਾ ਮੈਂ ਵਾਧੂ ਖਰਚਾ ਕਰਨਾ ਨਾ ਕੱਪੜਿਆਂ ਦੇ, ਉਹ ਮੈਂ ਪੈਸਾ ਨਾਲ ਲੈ ਜਾਊਂ, ਮੇਰੇ ਰਾਹ 'ਚ ਕੰਮ ਆਊਗਾ।
ਆਹੋ, ਇਹਨੂੰ ਮੈਂ ਆਖਣ ਡਿਆ ਵਾ ਆਪਣੇ ਭਰਾ ਕੋਲ ਜਾ, ਜੇ ਥੋੜੇ ਬਹੁਤੇ ਪਰਦੇ ਨਾ ਦਿੰਦੇ ਤੇ ਲੈ ਆ, ਬਾਕੀ ਕੋਈ 20-25 ਹਜ਼ਾਰ ਰੁਪਈਆ ਮੇਰੇ ਕੋਲ ਵੀ ਹੈਗਾ ਵਾ।
ਉਹ ਨਹੀਂ ਨਹੀਂ, ਉਹਦਾ ਫੋਨ ਆਊਗਾ ਨਾ ਤੇ ਫੇਰ ਮਾਤਾ ਨੇ ਜਾਣਾ ਵਾ, ਹੁਣ ਨਹੀਂ ਆਪਾਂ ਘਲਾਉਣਾ ਉੱਥੇ।
ਮੇਰੇ ਕੋਲ ਨੀ ਜਾਇਆ ਜਾਂਦਾ ਜਲੀਲ ਹੁਣ ਘੜੀ ਘੜੀ ਉਹਦੇ ਘਰ, ਵੇਖ ਕੇ ਐਡਾ ਬੂਥਾ ਕਰ ਲੈਂਦੀ ਆ।
ਉਹ ਫੋਨ ਕਰੂਗਾ ਨਾ ਵੀ ਭੈਣ ਆ।
ਓਏ ਰਿਸ਼ਤੇਦਾਰ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ, ਜੋ ਮਿਲਦਾ ਚੱਲ ਜੋ ਸਹੀ ਹੈਂ।
ਉਹ ਨਹੀਂ ਬਾਪੂ, ਮੈਨੂੰ ਨਹੀਂ ਉਹ ਚੰਗਾ ਲੱਗਦਾ। ਨਹੀਂ ਨਹੀਂ, ਉਹਦਾ ਫੋਨ ਆਊਗਾ ਨਾ ਤੇ ਲੱਖ ਵਾਰੀ ਜਾਊਗੀ, ਉਦਾਂ ਨਹੀਂ ਜਾਣਾ।
ਵੇਖਿਆ ਮੇਰਾ ਪੁੱਤ ਸਿਆਣਾ ਵਾ।
ਹਾਂ,
ਚੱਲ ਕੋਈ ਨੀ, ਆਪੇ ਬਾਬੇ ਨਾਨਕ ਦੀ ਕਿਰਪਾ ਹੋ ਜਾਣੀ ਆ। ਹੈਂ, ਚੱਲ ਜਾ ਪਾ ਲਾ ਤੂੰ ਪੱਠੇ।
ਦਊਗਾ ਤਾਂ ਵੱਧ ਤੋਂ ਵੱਧ ਮੈਨੂੰ ਕੱਪੜੇ ਜੋਗੇ ਦਊਗਾ, ਤੇ ਕੱਪੜੇ
ਮੇਰੀ ਸੁਣ ਲਓ ਗੱਲ,
ਆ
ਮੈਂ ਉਦਾਂ ਘੱਟ ਬਣਾ ਲੈਣੇ ਆ, ਕੁਛ ਨਹੀਂ ਹੁੰਦਾ।
ਕੋਈ ਗੱਲ ਨੀ।
ਅਮਰੀਕਾ ਦੇ ਕੱਪੜੇ ਪਾਵਾਂਗੇ ਜਾ ਕੇ।
ਓਏ ਉਹ ਤੇ ਗੱਲ ਤੇਰੀ ਸਹੀ ਆ। ਮੈਂ ਆਂਦਾ ਚੱਲ ਨਾ ਫੇਰ ਹੀ ਮਾੜਾ ਮੋਟਾ ਕੋ ਥੋੜਾ ਬਹੁਤਾ ਹੋਰ ਕੋ ਹਵਾ ਸਵਾ ਲੈ ਆਉਂਦੇ ਵੀ ਇਸ ਤਰ੍ਹਾਂ ਕਰਕੇ ਤੇ ਗੱਲ ਬਣ ਗਈ ਆ।
ਆ ਤੁਸੀਂ ਰਹਿਣ ਦੋ, ਹਵਾ ਸਵਾ ਲੈਣੀ ਆ। ਜਾ ਪੁੱਤ ਪਾ ਤੂੰ ਪੱਠੇ, ਐਵੇਂ ਟੇਕੀਆਂ ਰੇੜਦੇ ਰਹਿੰਦੇ ਆ।
ਚਲੋ,
ਜਾ ਤੁਸੀਂ ਮਾਰੋ ਫੇਰਾ ਜਿੱਥੇ ਚੱਲੇ ਸੀਗੇ।
ਉਹ ਮੈਂ ਕਿੱਥੇ ਜਾਣਾ, ਮੈਂ ਤੇ ਇਹੋ ਹੀ ਹੁਣ ਵੇਖਣ ਡਿਆ ਵੀ ਕਿੱਥੋਂ ਕਿੱਥੋਂ 10-20 ਹਜ਼ਾਰ ਕੋ ਹੋਰ ਮਿਲ ਜੇ ਤੇ ਪੈਸੇ ਤੇ ਇਕੱਠੇ ਕਰੀਏ, ਠੀਕ ਨੀ? ਕੱਲੀ ਇਹ ਤੇ ਨਹੀਂ ਵਿਚਾਰਾ ਮੁੰਡਾ ਹੀ ਘਲਾ ਦੇਣਾ, ਕੋਈ ਲੋੜ ਹੋਰ ਸੌ 20 ਕਰਜ਼ਿਆਂ ਘਰ ਪੈਂਦੀਆਂ ਲੋੜਾਂ।
ਚੱਲ ਚੰਗਾ, ਵੇਖ ਲਾਂਗੇ।
ਚੱਲ ਠੀਕ ਆ।
ਇਹਨਾਂ ਨੇ ਤੇ ਕਹਿ ਤਾ ਮੂੰਹ ਹਿਲਾ ਕੇ ਵੀ ਆਂਦਾ ਸੀਗਾ ਵੀ ਕਿੱਲਾ ਲਿਖਣਾ ਵਾ, ਤੇ ਜੇ ਕਿੱਲਾ ਵੀ ਚੱਜ ਦਾ ਰੇਟ ਮਿਲੂਗਾ ਫੇਰ, ਨਹੀਂ ਤੇ ਵੱਧ ਪੈਸੇ। ਤੇ ਮੈਨੂੰ ਸਮਝ ਨਹੀਂ ਗਈ ਆਉਂਦੀ ਵੀ ਅਸੀਂ ਕਿੱਥੋਂ ਵੱਧ ਪੈਸੇ ਦੇ ਦੇਣੇ ਆ। ਤੇ ਇਹ ਯਕੀਨ ਬੜਾ ਕਰਨ ਡਏ ਆ। ਉਹ ਗਿਆਨੀ ਆ, ਉਹ ਅੰਮ੍ਰਿਤਧਾਰੀ ਆ, ਕੀ ਪਤਾ ਵਾ ਅੱਜ ਕੱਲ੍ਹ ਕਿਸੇ ਦੇ ਦਿਲ ਦਾ। ਹਰ ਇੱਕ ਦੇ ਦਿਲ ਵਿੱਚ ਚੋਰ ਵਾ ਅੱਜ ਕੱਲ੍ਹ, ਤੇ ਕਿਸੇ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਜੇ ਕਿਤੇ ਕੋਈ ਧੋਖਾ ਹੋ ਗਿਆ ਤੇ ਫੇਰ ਮੇਰਾ ਦਿਲ ਇੰਨਾ ਡਰਦਾ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ। ਪਰ ਹੁਣ ਕਰਾਂ ਕੀ, ਮੁੰਡੇ ਦੀ ਗੱਲ ਤੇ ਹੁਣ ਮੰਨਣੀ ਪੈਣੀ ਆ ਨਾ। ਚੱਲ ਮਨਾ ਉੱਠ ਕੰਮ ਕਰ ਕੋਈ।
ਇਹਦੇ ਪੈ ਗਈ ਉਹ ਚਾਹ ਪੀਣੀ ਆ ਮਾਤਾ ਨੂੰ ਕਹਿੰਦੇ ਚਾਹ ਬਣਾ ਵਧੀਆ ਜੀ।
ਉਹ ਬੱਲੇ ਸਨੀ ਵੀਰ, ਕਿੱਦਾਂ?
ਉਹ ਠੀਕ ਵਾ, ਤੂੰ ਸੁਣਾ ਕੀ ਬਣ ਡਿਆ ਵਾ?
ਠੀਕ ਠਾਕ ਆ? ਲੱਗਦਾ ਪਾਲੇ ਪੱਠੇ ਪੁੱਠੇ।
ਉਹ ਆਹੋ ਯਾਰ, ਪਾ ਲਈਏ ਹੋਰ ਜਿਹੜੇ 2-4 ਦਿਨ ਇੱਥੇ ਆ।
ਆਹੋ ਚੱਲ, ਦਿਨ ਤੇ ਥੋੜੇ ਰਹਿ ਗਏ ਆ।
ਹਾਂ, ਬਾਅਦ 'ਚ ਬਾਪੂ ਨੂੰ ਕਹਿਣਾ ਡੰਗਰ ਵੇਚ, ਦੁੱਧ ਲਵਾ ਮੁੱਲ।
ਨਹੀਂ, ਮਹੀਨਾ ਖੰਡ ਰਹਿ ਜਾਂਦੀ ਕੋਲ ਹੀ।
ਹੈਂ,
ਮੁੜ ਕੇ ਮੁੜ ਕੇ ਨਹੀਂ ਪਰਵਾਹ ਕੋਈ। ਮੁੜ ਕੇ ਨਾਲ ਹੀ ਕੋਠੇ ਦੀ ਨੀਹਾਂ ਭਰ ਦੇਣੀਆਂ ਤੈਨੂੰ।
ਚੱਲ ਏਦਾਂ ਸਹੀ। ਹਾਂ, ਉਹ ਚੱਲ ਛੱਡ ਸਾਰੀਆਂ ਗੱਲਾਂ, ਏਜੰਟ ਦਾ ਫੋਨ ਆਇਆ ਸੀ।
ਹੋਰ। ਉਹ ਤੇ ਆਇਆ ਤੇਰੇ ਵੱਲ ਮੈਂ।
ਹਾਂ
ਏਜੰਟ ਆਂਦਾ ਸੀ ਕਿ ਪੈਲੀ ਪੂਲੀ ਦਾ ਪਤਾ ਕਰਾ ਲਿਆ ਮੈਂ।
ਹਾਂ, ਅੱਛਾ, ਐ ਕਿੱਡੀ ਛੇਤੀ?
ਤੇ ਉਹ ਹੋਰ ਤੈਨੂੰ ਪਤਾ ਉਹਨਾਂ ਦੇ ਸਾਰੇ ਪਾਸੇ ਸੈੱਲ ਹੁੰਦੇ ਆ, ਉਹਨਾਂ ਦਾ ਅਗਲੇ ਕੰਮ ਕਢਾ ਦਿੰਦੇ ਆ।
ਹਾਂ, ਹੂੰ, ਅੱਛਾ, ਫੇਰ ਕੀ ਆਂਦਾ?
ਆਂਦਾ ਵੀ ਕਿੱਲੇ ਸਾਰੀ ਗੇਮ ਬਣਾ ਦਾਂਗੇ।
ਸਾਰਾ ਸੈੱਟ ਵਾ ਕੰਮ?
ਆਹੋ, ਆਂਦਾ ਕਿੱਲੇ ਦਾ ਰੇਟ ਪਤਾ ਕੀਤਾ ਹੈਗਾ ਵਾ।
ਅੱਛਾ, ਕਿੱਲਾ ਤੇ ਭਾਵੇਂ ਸਾਈਡ ਸਾਈਡ ਕੇ ਹੀ ਆ, ਪਰ ਰੇਟ ਬੜਾ ਹੀ।
ਰੇਟ ਤੇ ਬੜਾ, ਇਹ ਗੱਲ ਮੰਨਣ ਵਾਲੀ ਆ।
ਚਲੋ ਮਹਾਰਾਜ ਸੁੱਖ ਰੱਖੇ ਹੁਣ, ਪੈਸੇ ਲੱਥ ਜਾਣ ਜਾ ਕੇ।
ਆਹੋ। ਹੂੰ।
ਤੇ ਬਾਕੀ ਇਦਾਂ ਵਾ, ਆਂਦਾ ਵੀ ਕਾਗਜ਼ਾਤ ਲੈ ਕੇ ਨਾ ਤੇ ਆਫਿਸ ਮੇਰੇ ਆ ਜਾਣ।
ਹੂੰ। ਹਾਂ। ਅੱਛਾ।
ਤੇ ਸਾਈਨ ਸੂਨ ਜਿਹੜੇ ਹੋਣੇ ਆ ਤੇ ਤਹਿਸੀਲੇ ਜਾ ਕੇ ਮਾੜਾ ਮੋਟਾ ਜਿਹੜਾ ਇੱਕ ਅੱਧਾ ਸਾਈਨ ਪੇਪਰ ਲੱਗਣਾ ਵਾ।
ਅੱਛਾ।
ਤੇ ਲਾ ਕੇ ਤੇ ਚੱਲ ਕੰਮ ਨਿਬੇੜੀਏ।
ਕਿੰਨੇ ਕੁ ਦਿਨਾਂ ਨੂੰ?
ਯਾਰ ਜਿੰਨੀ ਛੇਤੀ ਹੋ ਜਾਏ ਕੰਮ ਤਾਂ ਉਨਾ ਵਧੀਆ ਵਾ।
ਹੂੰ।
ਹਨਾ, ਦਿਨ ਪਾਵਾਂਗੇ, ਸਾਡੇ ਦਿਨ ਖਰਾਬ ਹੋਣੇ ਅੱਗੇ।
ਆਹੋ, ਇਹ ਤੇ ਗੱਲ ਤੇਰੀ ਠੀਕ ਵਾ।
ਹੈ ਕਿ ਨਹੀਂ?
ਹੂੰ। ਚੱਲ ਕੋਈ ਨਾ, ਮੈਂ ਬਾਪੂ ਨਾਲ ਕਰਦਾ ਵਾਂ ਸਲਾਹ ਵੀ ਸਾਰਾ ਕੁਝ ਓਕੇ ਆ।
ਆਹੋ।
ਹੁਣ ਦੱਸੋ ਵੀ ਕਦੋਂ ਕੰਮ ਤੋਰੀਏ, ਹਨਾ?
ਉਹ ਤੋਰਨਾ ਕੀ ਆ, ਮੈਂ ਨਾ ਸਵੇਰੇ ਬਣਾਉ ਕਾਗਜ਼ਾਤ ਸਾਰੇ ਤੇ ਦੇ ਆਈਏ ਉਹਨੂੰ ਜਾ ਕੇ।
ਕੱਲ੍ਹ ਹੀ?
ਆਹੋ।
ਉਹ ਨਹੀਂ ਯਾਰ, ਬਾਪੂ ਨੂੰ ਪੁੱਛ ਲਈਏ, ਪਿਛਲੀ ਵਾਰੀ ਗੁੱਸਾ ਕਰਦਾ ਸੀ ਮੇਰੇ ਕੋਲ, ਤੁਸੀਂ ਪੁੱਛਦੇ ਨਹੀਂ ਜੇ।
ਤੇ ਆਹੋ, ਤੇ ਸਾਰੀ ਦਿਹਾੜੀ ਪਈ ਇਹਦੇ ਪੁੱਛਣ ਨੂੰ ਹੀ ਆ।
ਉਹ ਚੱਲ ਕੋਈ ਨਹੀਂ, ਆ ਫਿਰ ਚੱਲੀਏ।
ਹੈਂ?
ਆ ਜਾ।
ਕਰੀਏ ਗੱਲਬਾਤ ਜਾ ਕੇ ਫਿਰ ਆਪਣੇ ਹਿਸਾਬ ਨਾਲ।
ਉਹ ਆ ਜਾ ਯਾਰ, ਆ ਜਾ।
ਚੱਲ ਚੱਲ ਫਿਰ।
ਵਾਧਾ ਹੋ ਜਾਂਦਾ ਤੇਰੇ ਨਾਲ।
ਆਹੋ, ਇਹ ਤੇ ਗੱਲ ਹੈਗੀ ਆ।
ਚੱਲ ਯਾਰ।
ਚਾਚਾ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਜੇ?
ਉਹ ਆ ਗਿਆ?
ਹਾਂਜੀ ਹਾਂਜੀ।
ਹੋਰ ਸੁਣਾ?
ਬਹੁਤ ਵਧੀਆ, ਠੀਕ ਠਾਕ।
ਬੜਾ ਲਿਸ਼ਕਣ ਡਿਆ ਹੈ।
ਬਸ ਹੁਣ ਟਾਈਮ ਆ ਗਿਆ ਲਿਸ਼ਕਣ ਪੁਸ਼ਕਣ ਦਾ ਕਿ।
ਨਹੀਂ, ਠੀਕ ਹੈ, ਠੀਕ ਹੈ, ਠੀਕ।
ਹਾਂ, ਦਿਨ ਲਾਗੇ ਆਈ ਜਾਂਦੇ ਆ ਬਾਹਰ ਜਾਣ ਦੇ।
ਹੋਰ ਸੁਣਾ, ਹੋਰ ਸੁਣਾ, ਡੈਡੀ ਤੇਰਾ ਕੀ ਹਾਲ ਆ?
ਡੈਡੀ ਵਧੀਆ, ਠੀਕ ਠਾਕ ਵਾ।
ਹਾਂ।
ਮਾਰੋ ਨਾ ਘਰ ਕਿਤੇ ਫੇਰਾ ਫੂਰਾ ਆ ਕੇ ਸ਼ਾਮੀ।
ਉਹ ਯਾਰ ਫੇਰਾ ਫੂਰਾ ਕਾਹਦਾ ਮਾਰਨਾ ਈ ਓ, ਤੈਨੂੰ ਪਤਾ ਹੀ ਤੁਹਾਡੇ ਕਾਰੋਬਾਰ ਮਾਰੇ ਤੁਰੇ ਫਿਰਦੇ ਆ।
ਆਹੋ, ਉਹ ਤੇ ਗੱਲ ਹੈਗੀ ਆ।
ਠੀਕ ਨੀ? ਮੈਂ ਚੱਲ ਜਿੰਨੇ ਕੇ ਪੈਸੇ ਥੁੜਦੇ ਥੜਦੇ ਥੋੜੇ ਬਹੁਤੇ ਬੰਦਾ ਯਾਰ ਕੋਲ ਵੀ ਇਹਦੇ ਚਾਹੀਦਾ ਕੱਖ ਨਹੀਂ, ਉਹਦੇ ਨਾਲ ਤਾਂ ਅਸੀਂ ਉੱਕੇ ਮੁੱਕੇ ਕਰ ਲਏ ਆ।
ਏਜੰਟ ਦਾ ਆਇਆ ਸੀ ਫੋਨ।
ਅੱਛਾ।
ਏਜੰਟ ਵਾਲੀ ਤੇ ਟੈਨਸ਼ਨ ਮੁੱਕ ਗਈ ਤੁਹਾਡੀ ਹੁਣ।
ਫੈਸ ਦੱਸ।
ਹੈਂ, ਕੀ ਕਹਿੰਦਾ ਸੀ?
ਆਹੋ। ਉਹਨੇ ਕਰਾ ਲਿਆ ਰੇਟ ਪਤਾ ਕਿੱਲੇ ਦਾ।
ਅੱਛਾ।
ਕਹਿੰਦਾ ਵਧੀਆ ਸਰ ਜਾਣਾ ਵਾ।
ਆਖੀ ਝੋਟੇ ਦੇ ਸਿਰ ਵਰਗੀ ਪੈਲੀ ਆ।
ਨਹੀਂ, ਸਹੀ ਗੱਲ ਵਾ।
ਕਿੱਲਾ ਤੇ ਭਾਵੇਂ ਇੱਕ ਹੀ ਆ।
ਆਹੋ।
ਹੈਂ, 10 ਕਿੱਲਿਆਂ ਨੂੰ ਕੰਢੇ ਲਾਉਂਦਾ।
ਨਹੀਂ ਨਹੀਂ, ਉਹ ਤਾਂ ਗੱਲ ਨਹੀਂ ਲਾਉਂਦਾ ਲਾਉਂਦਾ, ਇਹ ਤਾਂ ਗੱਲ ਹੈਗੀ।
ਠੀਕ ਨੀ?
ਤੇ ਉਹ ਆਂਦਾ ਵੀ ਹੁਣ ਕਿੱਲੇ ਸਾਰੀ ਤੁਹਾਡੀ ਗੇਮ ਬਣਾ ਦਾਂਗੇ ਅਸੀਂ।
ਅੱਛਾ।
ਤੇ ਪਰਵਾਹ ਨਾ ਕਰਿਓ, ਕੋਈ ਗੱਲ ਨਹੀਂ।
ਹਾਂ।
ਆਹੋ।
ਉਹ ਚੱਲ ਯਾਰ ਸਿਆਸਤ ਪੁੱਤ, ਸਾਡਾ ਕੰਮ ਹੋ ਜੇ। ਤੇ ਇਹ ਵੀ ਬੜਾ ਕਰਦਾ ਵਿੱਚੇ ਵਿੱਚ ਵੀ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ, ਅਮਰੀਕਾ ਜਾਣਾ।
ਆਹੋ, ਉਹ ਤਾਂ ਗੱਲ ਹੈਗੀ ਆ।
ਠੀਕ ਨੀ? ਤੇ ਚੱਲ ਪੁੱਤ ਇਹਦਾ ਵੀ ਸੁਪਨਾ ਪੂਰਾ ਹੋ ਜਾਊਗਾ।
ਆਹੋ।
ਹੋਰ ਜੇ ਆਖੇ ਨਾ ਵੀ ਘਰੋਂ ਕਮਾਈ ਕਰਕੇ ਤੇ ਪੁੱਤ ਬੰਦਾ ਚੱਲ ਜੇ, ਤੇ ਉਹ ਤੇ ਅੱਜ ਕੱਲ੍ਹ ਗੱਲ ਹੈਗੀ ਉਹ ਝੂਠੀ।
ਨਹੀਂ, ਉਹ ਤਾਂ ਚਾਚਾ ਜੀ ਕਿੱਲੇ 'ਚ ਕੀ ਬਣਦਾ।
ਲੋਕੀ ਲਿਮਟਾਂ ਲੁਮਟਾਂ ਬਣਾ ਲੈਂਦੇ ਤੇ ਪੈਸਾ ਨਹੀਂ ਉਹ ਕੋਲ ਪੁੱਤ ਸਿਰ ਤੋਂ ਲੱਥਦਾ।
ਸਹੀ ਗੱਲ ਵਾ।
ਠੀਕ ਨੀ? ਉਹਦੇ ਪੈਰੋਂ ਪੈਰ ਵੱਧਦੇ ਜਾਂਦੇ ਆ।
ਕੋਈ ਨਾ ਬਾਪੂ, ਸੁੱਖ ਰੱਖ ਤੂੰ।
ਆਹੋ।
ਆ ਤੇ ਮਹੀਨੇ ਛੇਆਂ ਚ ਆਪਾਂ ਪੈਸੇ ਲਾ ਦੇਣੇ ਆ।
ਉਹ ਚੱਲ ਯਾਰ, ਜੇ ਕਿੱਲਾ ਚ ਲੇਖੇ ਦੇ ਲੱਗ ਵੀ ਜਾਊ, ਕੋਈ ਗੱਲ ਨੀ ਗੀ। ਬਾਕੀ ਇੱਕ ਗੱਲ ਆ, ਕੋਈ ਬੈਂਕ ਵਾਲਾ ਮੇਰੇ ਬੂਹੇ ਗਾੜੀ ਤੇ ਨਾ ਖਲੋਊ ਆਣ ਕੇ।
ਉਹ ਕਿੱਲਾ ਤੁਹਾਡੇ ਕੋਲ ਹੀ ਆ, 3-4 ਸਾਲ ਤੁਸੀਂ ਵਾਹੁਣਾ ਵਾ ਤੇ
ਆਹੋ।
ਮੇਨ ਗੱਲ ਵਾ ਵੀ ਰਹਿਣੀ ਸਾਡੇ ਥੱਲੇ ਆ।
ਉਦੋਂ ਨੂੰ ਚਾਰ ਹੋਰ ਮਗਰਲੇ ਖਰੀਦ ਲੈਣੇ ਆ।
ਆਹੋ।
ਹਾਂ।
ਤੇ ਮੇਰੀ ਸੁਣੋ ਗੱਲ, ਉਹ ਕਹਿੰਦਾ ਵੀ ਜਿਹੜੇ ਕਾਗਜ਼ਾਤ ਬਣਾਉਣੇ ਬਣਾਉਣੇ ਬਣਾ ਕੇ ਤੇ ਮੇਰੇ ਕੋਲ ਆ ਕੇ ਤੇ ਫਿਰ ਮੈਨੂੰ ਦੱਸ ਦਿਆਂ ਸਾਰਾ ਹਿਸਾਬ ਕਿਤਾਬ।
ਹੈਂ। ਉਹ ਚੱਲ ਤੇਰੇ ਨਾਲ ਗੱਲ ਹੋਈ ਗਈ ਵੀ ਕਿਹੜੇ ਕਿਹੜੇ ਕਾਗਜ਼ ਆ, ਤੁਸੀਂ ਜਾ ਕੇ ਸ਼ਹਿਰੋਂ ਤੇ ਬਣਾ ਲਿਓ ਜਿਹੜੇ ਘਟਦੇ ਥੋੜੇ ਬਹੁਤੇ।
ਨਹੀਂ, ਉਹ ਤੁਹਾਡੇ ਵੀ ਸਾਈਨ ਹੋਣੇ ਆ ਨਾ।
ਉਹ ਨਹੀਂ ਨਹੀਂ, ਤੁਸੀਂ ਵੀ ਜਾਣਾ ਵਾ ਨਾ, ਉਹ ਗਹਿਣੇ ਵਾਲਾ ਕੰਮ ਨਹੀਂ ਕਰਨਾ।
ਹੈਂ,
ਆਹੋ।
ਆਹੋ ਸੱਚ ਯਾਰ।
ਰਜਿਸਟਰੀ ਹੋਣੀ ਆ।
ਉਸ ਤਰ੍ਹਾਂ ਇੱਕ ਗੱਲ ਸੀ, ਜੇ ਤੂੰ ਕਿਤੇ ਪਹੁੰਚ ਕੇ ਇਹ ਕੰਮ ਕਰਦਾ ਫੇਰ ਗੱਲ ਸੀ।
ਹੂੰ। ਰਜਿਸਟਰੀ ਵਾਲਾ।
ਆਹੋ, ਪਰ ਉਹਨੂੰ ਇੱਕ ਵਾਰੀ ਪੁੱਛ ਲਓ।
ਗੱਲ ਤੇ ਸੈਰਸ ਬਾਪੂ ਦੀ ਸਿਆਣੀ ਆ।
ਮੈਂ ਇਹ ਗੱਲ ਕਹਿੰਦਾ ਵੀ ਜੇ ਇਸ ਤਰ੍ਹਾਂ ਕੰਮ ਰੋਕ ਆ ਜੇ ਨਾ ਤੇ ਫੇਰ ਗੱਲ ਹੀ, ਜੇ ਸਾਨੂੰ ਕੋਈ ਥੋੜਾ ਬਹੁਤਾ ਵਿੱਚ ਲੱਗੂਗਾ ਨਾ ਤੇ ਉਸ ਵੇਲੇ ਫਾਹ ਹੋ ਜਾਂਗੇ।
ਉਹ ਨਹੀਂ, ਵੇਖ ਵੇਖ, ਮੈਕਸੀਕੋ ਦਾ ਬਾਰਡਰ ਟੱਪ ਕੇ ਨਾ ਸੈਣ ਬਾਪੂ ਆਪੇ ਬਾਜ ਮਾਰੂਗਾ।
ਉਹ ਕੋਈ ਗੱਲ ਨਹੀਂ ਗੀ।
ਉਹ ਚਾਚਾ ਜੀ, ਫੇਰ ਤੁਸੀਂ ਉਹ ਗੱਲ ਕਰਤੀ ਆ।
ਉਹ ਤੇ ਕਚਹਿਰੀ ਉੱਥੇ ਜਾਣਾ ਤਹਿਸੀਲੇ ਤੇ ਜਾ ਕੇ ਤੇ ਰਜਿਸਟਰੀ ਕਰ ਦੇਣੀ ਗੱਲ ਤੇ।
ਉਹ ਆਂਦਾ ਜਿਉਂ ਹੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਬੰਦਾ ਟਿਕਾਣੇ ਪਹੁੰਚ ਜਾਊਗਾ।
ਹੂੰ
ਫੇਰ ਪਤਾ ਕੀ ਗੱਲ ਜੇ, ਫੇਰ ਰੁਪਈਆ 5 ਲੱਖ ਪਹਿਲਾਂ ਦੇਣਾ ਪੈਣਾ ਜੇ ਉਹਨੂੰ।
ਹੈਂ, ਪੰਜ ਯਾਰ ਤੂੰ ਮੇਰੀ ਗੱਲ ਨਹੀਂ ਸਮਝਦਾ।
ਉਹ ਇੱਕ ਕੰਮ ਹੋਰ ਕਰੀਏ,
ਜਦੋਂ ਯਾਰ ਉਹਦਾ ਠੇਕਾ ਹੀ ਕਰ ਲਿਆ, ਫੇਰ ਕਾਹਦੀ ਗੱਲ ਐ ਸਿੱਧੀ?
ਇੱਕ ਕੰਮ ਹੋਰ ਕਰੀਏ, ਚਲੋ ਅਗਲੇ ਬੰਦੇ ਨੂੰ ਹੁੰਦਾ ਵਾ ਸਾਈਨ ਕਰਨ ਨਾ ਕਰਨ, ਅੱਧਾ ਕਿੱਲਾ ਪਹਿਲੋਂ ਲਿਖ ਦਈਏ ਉਹਨੂੰ।
ਆਹੋ, ਜਾਂ ਅੱਧਾ ਪਹਿਲੋਂ ਲਿਖ ਦਈਏ। ਮੈਂ ਕਹਿੰਦਾ ਮੁੜ ਕੇ ਜੇ ਕੋਈ ਗੱਲਬਾਤ ਹੋ ਜਾਓਗੇ, ਰੋਟੀ ਤੇ ਖਾਂਦੇ ਰਵਾਂਗੇ ਮਾੜੀ ਬਦਲੀ।
ਤੂੰ ਕਿੱਦਾਂ ਕੀਤੀ ਆ? ਤੂੰ ਲਿਖਤਾ ਵਾ?
ਉਹ ਮੈਂ ਤਾਂ ਚਾਚਾ ਕਿੱਲਾ ਸਾਰਾ ਲਿਖਤਾ ਹੀ ਉੱਥੇ, ਬਾਪੂ ਗਿਆ ਸੀ ਮੇਰੇ ਨਾਲ ਉੱਦਣ।
ਉਹ ਤੇਰੇ ਕੋਲ ਭਰਾ ਜਿਹੜੇ ਪੰਜ ਛੇ ਪੈਲੀਆਂ ਹੈਗੀਆਂ, ਸਾਡੇ ਕੋਲ ਤੇ ਇਹੋ ਕੋਈ ਆ।
ਉਹ ਨਹੀਂ ਸ਼ਹਿਰ ਸਾਹਿਬ, ਕਿੱਲਾ ਨਹੀਂ ਲਿਖਣਾ ਯਾਰ,
ਤੇ ਤੁਹਾਨੂੰ ਪਤਾ ਵਾ ਸਾਡੇ ਕਿੰਨੇ ਬੰਦੇ ਘਲਾਏ ਉਹਨਾਂ ਨੇ।
ਉਹ ਮੇਰੀ ਪਹਿਲੋਂ ਗੱਲ ਤੇ ਸੁਣ ਲੈ, ਘਲਾਏ ਤੇ ਹੈਗੇ ਆ। ਤੂੰ ਇਸ ਤਰ੍ਹਾਂ ਕਰ, ਉਹਦੇ ਨਾਲ ਗੱਲ ਕਰਕੇ ਪਹਿਲੋਂ ਅੱਧੇ ਕਿੱਲੇ ਦੀ ਗੱਲ ਆ ਵੀ ਅੱਧਾ ਕਿੱਲਾ ਪਹਿਲੋਂ ਲਿਖ ਲੈਨੇ, ਅੱਧਾ ਜਦੋਂ ਮੁੰਡਾ ਜਾ ਕੇ ਉੱਥੋਂ ਫੋਨ ਕਰ ਦੂਗਾ, ਅੱਧਾ ਹੀ ਉਦੋਂ ਲਿਖ ਦਾਂਗੇ।
ਸਮੇਂ ਦਾ ਨਹੀਂ ਨਾ ਪਤਾ ਹੁੰਦਾ। ਹੂੰ ਆਹੋ ਹਾਂ, ਜੇ ਬਹੁਤੀ ਗੱਲ ਵਾ ਅੱਧਾ
ਪੇਪਰ ਲਿਖ ਲੈਨੇ ਆ।
ਉਹ ਚੱਲ ਏਦਾਂ ਕਰਦੇ ਆ,
ਬੈ ਲੈ ਅੱਧਾ ਗਹਿਣੇ ਦਾ ਭਰ ਲੈ ਤੇ ਪੱਕੀ ਰਜਿਸਟਰੀ ਉਹ ਗੱਲ ਕੇ ਕਰ ਦਾਂਗੇ।
ਆਹੋ, ਅੱਧਾ ਗਹਿਣੇ ਤੇ ਭਰ ਲੈਨੇ, ਅਗਲੇ ਕਰ ਪਾਸੇ ਕਰ ਦਾਂਗੇ, ਠੀਕ ਨੀ?
ਚੱਲ ਉਹਨੂੰ ਪੇਪਰ ਪੂਪਰ ਦੇ ਆਉਂਦੇ ਆ ਤੇ ਸਾਈਨ ਜਿੱਦਣ ਬੰਦਾ ਸਾਡਾ ਕੰਮ ਬੋਲ ਦੂ ਸਾਡਾ ਪੂਰਾ ਤੇ ਉੱਦਣ ਮਾਰ ਦਾਂਗੇ ਜਾ ਕੇ।
ਆਹੋ,
ਗੱਲ ਕਰ ਲਈ ਕਿ ਮੈਂ ਤਾਂ ਲਿਖਤਾ, ਠੀਕ ਆ, ਹੁਣ ਆਪਾਂ ਅੱਧਾ ਕਿੱਲਾ ਥੱਲੇ ਰੱਖਣਾ ਵਾ।
ਪਹਿਲੋਂ ਨਾ ਫੋਨ ਤੇ ਗੱਲ ਕਰਨੀ। ਮੇਰੀ ਸੁਣ ਲਓ ਗੱਲ ਸੰਨੀ, ਉਹ ਸਿਆਰ ਤੇ ਕਾਲੇ ਨਾ ਪਾਓ ਪੁੱਤ, ਤੁਸੀਂ ਨਿਆਣੇ ਜੇ, ਤੁਹਾਨੂੰ ਨੀ ਗੱਲਾਂ ਦਾ ਪਤਾ, ਠੀਕ ਨੀ?
ਨਹੀਂ ਕੋਈ ਨਾ, ਜਿੱਦਾਂ ਤੁਸੀਂ ਕਹੋਗੇ।
ਤੇ ਇਹ ਕੰਮ ਜ਼ਰੂਰ ਕਰੋ, ਪਹਿਲੋਂ ਅੱਧਾ ਅੱਧਾ ਕਿੱਲਾ ਪਹਿਲੋਂ ਲਿਖ ਦਈਏ ਤੇ ਬਾਕੀ ਰਜਿਸਟਰੀ ਬਾਅਦ ਚ ਕਰ ਦਾਂਗੇ ਜਦੋਂ ਤੁਸੀਂ ਪੁੱਤ ਉੱਥੇ ਪਹੁੰਚ ਜਾਓਗੇ।
ਆਹੋ ਚਲੋ ਮੈਂ ਕੋਈ ਨਹੀਂ ਕਰ ਲਵਾਂ ਗੱਲ।
ਬਾਪੂ ਉਹ ਇੰਨੀ ਗੱਲ 'ਚ ਰੋਸੀ ਨਾ ਜਾਵੇ।
ਉਹ ਨਹੀਂ ਰੁੱਸਦਾ, ਹੱਦ ਕੀਤੀ ਆ, ਉਹਨਾਂ ਦਾ ਕੰਮ ਇਹੋ ਜਿਹਾ, ਤੂੰ ਨਾ ਗੱਲ, ਤੂੰ ਫਿਕਰ ਨਾ ਕਰ
ਮੈਂ ਤੇ ਉਹ ਸੋਚਣ ਡਿਆ ਸੀ ਵੀ ਅੱਗੇ
ਵੇਖ ਲਾ ਹੁਣ
ਤੂੰ।
ਮੇਰੀ ਗੱਲ ਸੁਣੋ ਚਾਚਾ ਜੀ, ਅੱਗੇ ਉਹ ਆਂਦਾ ਵੀ 5 ਲੱਖ ਰੁਪਏ ਐਡਵਾਂਸ ਲੈਣਾ ਵਾ, ਤੇ ਫਿਰ ਉਹਨੂੰ ਮੈਂ ਕਿਹਾ ਵੀ ਆਪਣੇ ਬੰਦੇ ਆ, ਤਾਂ ਕਰਕੇ ਉਹਨੇ ਤੁਹਾਨੂੰ ਕੋਲ 5 ਲੱਖ ਰੁਪਏ ਐਡਵਾਂਸ, ਨਹੀਂ ਤੇ ਇਦਾਂ ਨਹੀਂ ਕੰਮ ਕਰਦਾ ਕਿਸੇ
ਮੇਰਾ ਜਹਾਜ਼ ਨਾ ਕੈਂਸਲ ਕਰਾ ਦੀ ਯਾਰ।
ਯਾਰ ਪੰਜ ਕਾਹਦਾ, ਅਸੀਂ 25-30 ਲੱਖ ਦਾ ਅੱਧਾ ਕਿੱਲਾ ਦੇਣ ਡਏ ਆ ਯਾਰ, ਤੈਨੂੰ ਪਤਾ ਹੀ ਆ, ਅਸੀਂ ਨਿਆਣੇ, ਸਾਨੂੰ ਨਹੀਂ ਪਤਾ
ਦਾ।
ਮੇਰੀ ਗੱਲ ਸੁਣੋ ਫਿਰ, ਤੁਸੀਂ ਆਪ ਗੱਲ ਕਰਿਓ ਆਪਣੇ ਹਿਸਾਬ ਨਾਲ।
ਕਿੰਨਾ ਰੇਟ ਵਾ ਪੈਲੀ ਦਾ ਉੱਥੇ ਹੈ।
ਗੱਲ ਤੇ ਕਰ ਲਾਂਗੇ। ਤੇ ਆਹ ਸਾਰੇ ਤੁਹਾਡਾ ਫੋਨ ਤੇ ਮੈਂ ਚੇਤਾ ਭੁੱਲ ਗਿਆ ਲਿਆਉਂਦਾ ਇੱਥੇ, ਆਹ ਲਿਆਂਦਾ ਤੁਹਾਡਾ ਫੋਨ ਮੈਂ।
ਉਹ ਤੇਰੇ ਸਦਕੇ, ਤੇਰੇ ਕਿੰਨੇ ਦਾ ਆਇਆ ਪੁੱਤ? ਵਾਹ ਮਹਿੰਗਾ ਹੋਣਾ ਇਹ ਤੇ।
ਇਹ 2500 ਦਾ ਜੇ ਸਿਰਫ।
ਓਏ ਆ ਵੇਖਾਂ ਚਲਾ ਚਲੂ ਕੇ ਚੰਗਾ ਭਲਾ
ਆ ਬਾਪੂ ਇਹ ਤੇ ਬੇਤਬਾਰੀ ਆ,
ਆ, ਵੇਖ ਸਹੀ।
ਆਹੋ ਆਹ ਹੁਣ ਵਿੱਚ ਨਾ 5000 ਦਾ ਫੋਨ ਵੇਚਦਾ ਸੀ।
ਪੈਸੇ ਨੂੰ ਮੈਂ ਦੇਤੇ ਸੀ, ਮੈਂ ਟੱਚ ਫੋਨ ਦੀ ਲੋੜ ਤੇ ਹੈਗੀ ਆ ਸਾਨੂੰ,
ਆਹੋ
ਹੂੰ
ਇਹ ਮੈਂ ਜਾਣ ਲੱਗਾ ਤੁਹਾਨੂੰ ਦੇ ਜੂੰਗਾ।
ਓਏ ਆਹੋ, ਫਿਰ ਮਾੜਾ ਪਤਲਾ ਇੱਕ ਹੋਰ ਲੈ ਲਾਂਗੇ ਫਿਰ।
ਉਹ
ਆਹੋ
ਹੈਂ
ਨਹੀਂ, ਉਹ ਉੱਥੇ ਜਾ ਕੇ ਲੈ ਲੈਣੇ ਬਥੇਰੇ ਅਸੀਂ, ਕੋਈ ਗੱਲ ਨਹੀਂ, ਫੋਨ ਹੀ
ਹੈਂ,
ਉੱਥੇ ਬਾਪੂ ਜਾ ਕੇ ਐਪਲ ਦਾ ਲਵਾਂਗੇ,
ਫੋਨ।
ਉਹ ਮੇਰੀ ਗੱਲ ਸੁਣ, ਉਹ ਤੇ ਗੱਲ ਹੈਗੀ ਸੈਰ ਸੁੱਕ ਤੇ ਹੋਣਾ ਹੀ ਹੋਣਾ ਵਾ, ਇਹ ਤੁਹਾਨੂੰ ਦੇ ਜੀ।
ਆਹੋ
ਤਾਂ ਹੀ ਤੇ ਕਹਿਣ ਡਿਆ ਵਾਂ, ਇਹ ਮੈਂ
ਆਹੋ,
ਉਹ ਕੋਈ ਨਹੀਂ, 2-4 ਦਿਨ ਮੇਰੇ ਵਾਲੇ ਤੇ ਗੱਲ ਕਰ ਲਿਆ ਕਰੂਗਾ।
ਤੁਹਾਨੂੰ ਦੇ ਦੇਣਾ ਵਾ।
ਨਾਲੇ ਨਾ ਮੈਨੂੰ ਘੰਟਾ 2 ਘੰਟੇ ਲਾ ਕੇ ਬਹਿ ਕੇ ਮੈਨੂੰ ਚਲਾਉਣਾ ਚਲਾਉਣਾ ਦੱਸ ਦੇ।
ਉਹ ਕੋਈ ਗੱਲ ਨੀ ਗਾ, ਮੈਂ ਸਾਰਾ ਸਿਖਾਊਂਗਾ ਤੁਹਾਨੂੰ।
ਹੈਂ, ਇਹ ਵੇਲਾ ਹੈ ਚੰਗਾ,
ਤੇ ਉਹਦਾ ਹੈ ਚੰਗਾ ਨਾ।
ਮੈਂ ਨਾ ਬੜਾ ਵਧੀਆ।
ਬੈਟਰੀ ਬੂਟਰੀ ਇਹਦੇ ਆਂਦੇ ਘੱਟ ਹੁੰਦੀ ਕਿਸੇ ਵੇਲੇ। ਹੈਂ
ਉਹ ਨਹੀਂ ਨਹੀਂ, ਆ ਚੰਗਾ ਮਿਲ ਗਿਆ ਵਾ, 2500 ਦਾ ਆਉਂਦਾ ਕੀ ਆ?
ਹੈਂ, ਰੰਗ ਰੁੰਗ ਤੇ ਵਾਹ ਵਧੀਆ ਤੇ ਜਿਹੜਾ ਹੈ।
ਆਹੋ ਨਹੀਂ,
ਆਹੋ, 2.5 ਦਾ ਆਉਂਦਾ ਕੀ ਆ?
ਆਹੋ, ਚੱਲ ਆਪ ਚੰਗਾ ਕੀਤਾ ਈ ਨਾ, ਉਹ ਤਰ੍ਹਾਂ ਨਾ ਕਿਤੇ, ਆਹੋ ਕਿਤੇ ਦੂਰ ਨੇੜੇ ਬੰਦਾ ਤੇ ਬੰਦਾ ਝੱਟ ਸੱਦ ਲੈਂਦਾ ਕਿਸੇ ਨੂੰ, ਹਨਾ।
ਆਹੋ ਚੱਲ ਬੰਦਾ ਆਪਣਾ ਹੀ ਉਹ।
ਇੱਥੇ ਫੋਨ ਦਾ ਇਹੋ ਸੁੱਖ ਵਾ, ਲੋਕੀ ਗਲਤ ਕੰਮ ਇੱਥੇ ਬੜੇ ਕਰਨ ਦੇ ਅੱਜ ਕੱਲ੍ਹ, ਫੋਨ ਤੇ ਬੜਿਆ ਸਖਿਆਈ ਆ ਇੱਥੇ।
ਹੂੰ ਹੂੰ ਇਹ ਗੱਲ ਆ, ਹੁਣ ਮੈਂ ਜਾਊਂਗਾ ਤੁਹਾਨੂੰ ਫੋਨ ਕਰਕੇ ਦੱਸੂਗਾ ਹੀ ਨਾ,
ਆਹ ਨਹੀਂ ਇਹ ਤੇ ਗੱਲ
ਹੂੰ ਹੂੰ ਇਹ ਉਹ ਗੱਲ ਸੁਣ, ਇਹ ਤੇ ਉਹ ਕਾਲਜੀ ਹੋ ਜਾਂਦੀ ਹੈ ਬਾਹਰੋਂ ਜਿਹੜੀ
ਆਪਣਾ ਫੋਨ ਮੈਂ ਜਾ ਕੇ ਲਊਂ ਹੁਣ ਬਾਹਰੋਂ।
ਸਾਰਾ ਕੁਝ ਹੁੰਦਾ ਚਾਹੀ, ਸਭ ਕੁਝ ਹੁੰਦਾ ਇੱਥੇ।
ਸਾਹਮਣੇ ਇੱਦਾਂ ਗੱਲ ਕਰੀਦੀ ਆ। ਹੈਂ, ਚੱਲ ਯਾਰ ਫੇਰ ਤੇ 2.5 ਦਾ ਮਹਿੰਗਾ ਨਿਕਾ ਹੈ ਸਨੀ।
ਹੂੰ ਹੂੰ
ਹੂੰ ਮਾਤਾ
ਤੇ ਮੇਰੀ ਸੁਣੋ ਗੱਲ,
ਆਇਓ ਜਰਾ।
ਮਾਤਾ, ਜਿਹੜਾ ਤੈਨੂੰ ਮੈਂ ਆਂਦਾ ਨਾ ਫੋਨ।
ਆਹੋ।
ਆਹ ਈ ਓ। ਜਿਹੜਾ ਤੈਨੂੰ ਸਤਿ
ਲਾਲ ਰੰਗ ਦਾ ਕਿਹੜਾ
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਜੇ?
ਸੈਸ ਨੇ ਲਿਆ ਕੇ ਦਿੱਤਾ ਸੀ 2500 ਦਾ।
ਲੈ, ਫੋਨ ਤੇ ਬੜਾ ਸੋਹਣਾ ਵਾ, ਹੈਂ? ਚੱਲ ਪੁੱਤ ਜਿੰਦਾ ਰਹਿ, ਹੈਂ। ਮੇਰੇ ਮੁੰਡੇ ਨੂੰ ਬੜਾ ਸ਼ੌਂਕ ਸੀ ਫੋਨ ਦਾ, ਤੇ ਲੈ ਨਹੀਂ ਸਕਦੇ ਆਪਾਂ। ਚੱਲ 2500 ਰੁਪਇਆ ਕਿਹੜੀ ਚੀਜ਼ ਵਾ। ਲੈ ਪੁੱਤ।
ਓਏ, ਮੈਂ ਤੁਹਾਨੂੰ ਹੀ ਦੇ ਜਾਣਾ ਜਾਣ ਲੱਗਿਆ।
ਉਹ ਨਹੀਂ, ਤੂੰ ਲੈ ਜੀਂ, ਆਪਾਂ ਕੀ ਕਰਨਾ ਫੋਨ।
ਉਹ ਮੈਂ ਇਹਦੇ ਫੋਨ ਤੋਂ ਕਰ ਲੂੰਗਾ ਨਾ, ਮੈਂ ਬਾਤਾ ਬਾਹਰ ਜਾ ਕੇ ਲਊਂਗਾ ਐਪਲ ਦਾ।
ਤੁਸੀਂ ਵੀ ਗੱਲ ਕਰਿਆ ਕਰਨੀ ਕਿ ਇਹਨਾਂ ਵੀਡੀਓ ਕਾਲ ਜਿਹੜੀ ਹੁੰਦੀ ਆ।
ਇਹ ਗੱਲ ਤੇਰੀ ਸਿਆਣੀ ਆ ਪੁੱਤ, ਹੈਂ? ਕਿੱਡਾ ਵਧੀਆ ਕੰਮ ਕੀਤਾ ਮੇਰੇ ਪੁੱਤ ਨੇ, ਹੈਂ? ਫੋਨ ਵੀ ਲਿਆ ਤਾ ਸਾਨੂੰ।
ਨਹੀਂ ਨਹੀਂ, ਮੈਂ ਕਿਹਾ ਦਿਨ ਥੋੜੇ ਰਹਿ ਗਏ, ਚਲੋ ਜਾਣ ਚ। ਇਹ ਆ ਵੀ
ਚਲੋ ਕਰੋ ਫਿਰ ਤਿਆਰੀਆਂ ਆਪਣੀਆਂ ਕਿ ਜਦੋਂ ਜਾਣਾ ਹੀ ਆ ਤੇ ਫਿਰ
ਓਏ ਆਹੋ, ਫਿਰ ਗੱਲ ਜਦੋਂ ਹੁਣ ਅੱਗ ਫੱਕ ਲਈ ਤੇ ਫਿਰ ਕਾਹਦੀ ਗੱਲ ਆ।
ਮੇਰੀ ਗੱਲ ਸੁਣ ਸਨੀ ਵੀਰ।
ਚੱਲ ਬੈਠੋ, ਮੈਂ ਚਾਹ ਲਿਆਵਾਂ।
ਕੱਪੜੇ ਕੁਪੜੇ ਲੈ ਆਈਏ ਫਿਰ।
ਓ ਯਾਰ, ਕੱਪੜੇ ਮੈਂ ਕੋਈ ਏਡੀ ਲੰਮੀ ਸ਼ਾਪਿੰਗ ਨਹੀਂ ਗੀ ਕਰਨੀ। ਸੈਸ ਤੂੰ ਆਪਣਾ ਲਾ ਲਾ ਹਿਸਾਬ।
ਬਹੁਤਾ ਖਰਚਾ ਨਾ ਕਰਿਓ।
ਮੇਰੀ ਸੁਣ ਗੱਲ, ਸਾਈਜ਼ ਸਾਡੇ ਇੱਕੋ ਹੀ, ਮੈਂ ਲੈ ਆਉਣਾ ਕੱਪੜੇ ਸਾਰੇ, ਤੂੰ ਭਾਵੇਂ ਰਹਿਣ ਹੀ ਦੇ।
ਓ ਨਹੀਂ ਯਾਰ।
ਵੰਡ ਵੁੰਡ ਕੇ ਪਾ ਲਿਆ ਕਰਾਂਗੇ।
ਇੱਕ ਅੱਧਾ ਪਜਾਮਾ, ਇੱਕ ਅੱਧੀ ਟੀ-ਸ਼ਰਟ ਲੈ ਲਓ, ਬਾਕੀ ਇੱਕ ਅੱਧਾ ਕੋਟ ਕਾਟ ਲੈ ਲਓ, ਠੰਡ ਠੁੰਡ ਹੁੰਦੀ ਆ ਕਿਸੇ ਵੇਲੇ ਰਾਹ 'ਚ।
ਆਹੋ, ਉਹੀ ਲਿਆਉਣੇ, ਹੋਰ ਮੈਂ ਕੀ ਕਰਨੇ ਆ?
ਤੇ ਬੂਟ ਉਹ ਦੂਜੇ ਲੈ ਲਿਓ ਜਿਹੜੇ ਤਾਂਹ ਤੱਕ ਜੰਜੀਰੀ ਜਿਹੇ ਵਾਲੇ ਹੁੰਦੇ ਆ।
ਉਹ ਮੈਂ ਕਿਹੜਾ ਬਾਪੂ ਜੰਗਲੀ ਤੁਰਨਾ।
ਚਲੋ ਫਿਰ ਠੀਕ ਆ, ਮੈਂ ਜਾਵਾਂ, ਠੀਕ ਆ?
ਹੈਂ?
ਤੇ ਤੁਸੀਂ ਨਾ ਏਜੰਟ ਨਾਲ ਮੈਂ ਨਾ ਹੀ ਗੱਲ ਕਰਿਓ ਅੱਧੇ ਕਿੱਲੇ ਦੀ, ਜਿਹੜਾ ਕੰਮ ਬਣਦਾ ਬਣ ਲੈਣ ਦੋ।
ਉਹ ਚੱਲ ਯਾਰ, ਕੋਈ ਨਹੀਂ, ਵੇਖ ਲੈਨੇ ਹਿਸਾਬ ਕਿਤਾਬ ਲਾ ਕੇ, ਪਰ ਐਡਾ ਕਾਹਲਾ ਪੈਰ ਨਹੀਂ ਪੁੱਟਣਾ।
ਬਾਪੂ, ਜਿੱਦਾਂ ਮਰਜ਼ੀ ਤੂੰ ਗੱਲ ਕਰੀਂ, ਤੈਨੂੰ ਡੱਕਦੇ ਨਹੀਂ।
ਆਹੋ।
ਪਰ ਉਹ ਨਾਰਾਜ਼ ਨਾ ਹੋ ਜੇ।
ਉਹ ਨਹੀਂ ਹੁੰਦਾ ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਜੇ। ਮੈਂ ਤੇ ਆਣਾ ਵਾ, ਤੁਸੀਂ ਤੇ ਐਉਂ ਸਮਝਣ ਡੇ।
ਚਲੋ ਠੀਕ ਆ ਫਿਰ।
ਆਹੋ।
ਠੀਕ ਆ ਚਾਚਾ ਜੀ। ਹਾਂ, ਠੀਕ ਆ ਸਨੀ ਵੀਰ।
ਉਹ ਚਾਹ ਨਹੀਂ ਪੀਣੀ?
ਉਹ ਨਹੀਂ ਨਹੀਂ, ਬਾਅਦ
ਮਾਤਾ ਧਰੀ ਹੋਣੀ ਆ।
ਪੁੱਤ, ਮੈਂ ਚਾਹ ਧਰੀ ਆ, ਤੂੰ ਤੁਰ ਵੀ ਪਿਆ ਵਾ।
ਉਹ ਨਹੀਂ ਚਾਚੀ, ਚਾਹ ਹੁਣ ਇੱਕ ਵਾਰੀ ਪੀਵਾਂਗੇ।
ਲੈ ਦੱਸ।
ਉਦਣ ਪਕੌੜੇ ਪਕੂੜੇ ਖਾ ਕੇ ਜਾਵਾਂਗੇ ਫਿਰ, ਹੈਂ।
ਚੱਲ ਕੋਈ ਨਹੀਂ, ਮੈਂ ਹੁਣੇ ਪਕੌੜੇ ਕੱਢ ਦਿੰਨੀ ਆ।
ਉਹ ਨਹੀਂ ਨਹੀਂ, ਉਦਣ ਆਵਾਂਗੇ ਹੁਣ, ਠੀਕ ਆ, ਟਾਈਮ ਨਾਲ ਫਿਰ।
ਚੱਲ ਠੀਕ ਆ ਪੁੱਤ, ਤੇਰੀ ਮਰਜ਼ੀ।
ਹਾਂਜੀ ਹਾਂਜੀ।
ਮੈਂ ਤਾਂ ਧਰੀ ਸੀ ਚਾਹ।
ਨਹੀਂ ਨਹੀਂ, ਚੱਲ ਠੀਕ ਆ ਸਨੀ ਵੀਰ।
ਚੱਲ ਠੀਕ ਆ ਯਾਰ।
ਹਾਂ, ਚੰਗਾ। ਕੰਮ ਇੱਕ ਅੱਧੇ ਦਿਨ ਚ ਕਰ ਲਓ ਹੁਣ।
ਉਹ ਚੱਲ ਹੁਣ ਜਿਹੜਾ ਕਰਨਾ ਕਰਨਾ ਹੀ ਆ।
ਹਾਂ, ਚੱਲ ਠੀਕ ਆ ਮੇਰਾ ਭਰਾ, ਹੈਂ।
ਚੱਲ ਠੀਕ ਆ।